Doctor Ambedkar charitable society registered ਬਾਬਾ ਸਾਹਿਬ ਦੇ ਜਨਮ ਦਿਨ ਦੇ ਸੰਬੰਧ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਬਖਲੌਰ ਤੇ ਸਰਕਾਰੀ ਹਾਈ ਸਕੂਲ ਬਖਲੌਰ ਵਿਖੇ ਬੱਚਿਆਂ ਨੂੰ ਸਟੇਸ਼ਨਰੀ ਦੇਣ ਵਾਸਤੇ ਪਹੁੰਚੀ ਹੈ। ਔਰ ਸਾਡੇ ਨਾਲ ਸ਼੍ਰੀ ਰਾਮ ਪ੍ਰਕਾਸ਼ ਜੀ ਝੁੰਬਰ, ਜੋ ਪ੍ਰਧਾਨ ਨੇ ਸੁਸਾਇਟੀ ਦੇ, ਉਹਦੇ ਨਾਲ ਸ਼੍ਰੀ ਯੋਗਰਾਜ ਜੀ ਵਾਈਸ ਪ੍ਰਧਾਨ, ਸ਼੍ਰੀ ਜਸਵਿੰਦਰ ਸਿੰਘ ਜੀ ਥਾਣੇਦਾਰ ਸਾਹਿਬ ਤੇ ਸ਼੍ਰੀ ਅਸ਼ੋਕ ਜੀ ਖਜ਼ਾਨਚੀ, ਇਸ ਦੇ ਨਾਲ ਹੀ ਸਾਡੇ NRI member Shri Paramjit Pamma ਬਖਲੌਰੀਆ ਜੀ, ਉਹਨਾਂ ਦੇ ਨਾਲ ਆਪਣੇ ਸੁਰਿੰਦਰ ਚੁੰਬਰ ਜੀ, ਸਾਰੇ ਸਾਥੀ ਪਹੁੰਚੇ ਆ। ਔਰ ਅੱਜ ਦੇ ਮੌਕੇ ਤੇ ਜਦੋਂ ਅਸੀਂ ਸਟੇਸ਼ਨਰੀ ਵੰਡਣ ਆਏ ਆ ਤਾਂ ਸਕੂਲ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਏ ਸਾਨੂੰ ਮਾਨਯੋਗ ਮੁਖੀ ਸਾਹਿਬ ਨੇ ਦੱਸਿਆ ਕਿ ਸਕੂਲ ਵਿੱਚ ਵਾਟਰ ਕੂਲਰ ਦੀ ਜਿਹੜੀ ਘਾਟ ਆ, ਤੇ ਮੌਕੇ ਤੇ ਹੀ ਸਾਡੇ ਸੁਰਿੰਦਰ ਚੁੰਬਰ ਗ੍ਰੀਸ ਤੋਂ, ਉਹਨਾਂ ਨੇ ਆਪਣੇ ਪੁੱਤਰ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਇਹ ਜੋ ਕੂਲਰ ਦੀ ਸੇਵਾ ਜਿਹੜੀ ਉਹ ਕਰਨਗੇ, ਜੋ ਪਾਣੀ ਵਾਲਾ ਜੋ ਕੂਲਰ ਹੈ, ਠੰਡੇ ਪਾਣੀ ਵਾਸਤੇ ਉਹਦੀ ਸੇਵਾ ਕਰਨਗੇ। ਅਸੀਂ ਬੜੇ ਧੰਨਵਾਦੀ ਹਾਂ ਸਾਰੀ ਸੁਸਾਇਟੀ ਇਹਨਾਂ ਦੀ, ਤੇ ਇਸ ਤਰ੍ਹਾਂ ਹੀ ਇਹ ਕੰਮ ਅੱਗੇ ਚੱਲਦਾ ਰਹੇਗਾ। ਔਰ ਗੁਰਸੇਵਕ ਜੀ ਜੋ ਬੜੀ ਤਨਦੇਹੀ ਦੇ ਨਾਲ ਸਕੂਲ ਵਿੱਚ ਸੇਵਾ ਕਰ ਰਹੇ ਆ, ਅਸੀਂ ਇਹਨਾਂ ਦੇ ਵੀ ਮਾਣ ਕਰਦੇ ਹਾਂ ਔਰ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜੋ ਵੀ ਪ੍ਰਾਇਮਰੀ ਸਕੂਲ ਦੀ ਹੋਰ ਵੀ ਕੋਈ ਸਮੱਸਿਆ ਹੋਊਗੀ, ਉਹ ਸਾਡੇ ਚੈਰੀਟੇਬਲ ਜਿਹੜਾ ਸੁਸਾਇਟੀ ਆ, ਹੱਲ ਕਰੇਗੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਿਸ਼ੇਸ਼ ਤੌਰ ਤੇ ਸਾਡੇ ਬੱਗਾ ਸੇਲਕੀਆਣਾ ਜੀ ਪ੍ਰੈਸ ਤੋਂ ਪਹੁੰਚੇ ਆ, PB Punjab Today ਜੋ ਚਲਾ ਰਹੇ ਆ, ਟੈਲੀਕਾਸਟ ਕਰ ਰਹੇ ਆ, ਉਹਦੇ ਵਿੱਚ ਤੁਹਾਡੀ ਜੋ ਖਬਰ ਵੀ ਜਾਵੇਗੀ। ਅਸੀਂ ਇਹ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਾਸ ਕਰਕੇ ਬਖਲੌਰ ਦੇ ਵਿਦੇਸ਼ਾਂ ਵਿੱਚ ਰਹਿ ਰਹੇ ਆ, ਸਭ ਤੋਂ ਵੱਧ ਯੋਗਦਾਨ ਉਹਨਾਂ ਦਾ ਆ। ਤੇ ਸਾਡੀ ਕਮੇਟੀ ਦਾ ਇੱਕੋ ਹੀ ਇੱਕ ਆਦੇਸ਼ ਹੈ ਵੀ ਅਸੀਂ ਇਹਨਾਂ ਬੱਚਿਆਂ ਦੇ ਵਿੱਚੋਂ IAS, IPS, PCS, doctor, engineer ਦੇਖਣਾ ਚਾਹੁੰਦੇ ਆ। ਜਿਹੜੇ ਬੱਚੇ ਵੱਧ ਤੋਂ ਵੱਧ ਕੋਸ਼ਿਸ਼ ਕਰਨਗੇ, ਅਸੀਂ ਡਾਕਟਰ ਅੰਬੇਡਕਰ ਚੈਰੀਟੇਬਲ ਸੁਸਾਇਟੀ ਵੱਲੋਂ ਸਟਾਫ ਦੇ ਹਾਜ਼ਰੀ ਵਿੱਚ ਉਹਨਾਂ ਬੱਚਿਆਂ ਨਾਲ ਵਾਅਦਾ ਕਰਦੇ ਹਾਂ ਕਿ ਉਹ ਡਾਕਟਰ, ਇੰਜੀਨੀਅਰ, IPS, IAS ਬਣਨ। ਅਸੀਂ ਉਹਨਾਂ ਦਾ ਜਿੱਥੋਂ ਤੱਕ ਵੀ ਉਹ ਪੜ੍ਹਾਈ ਕਰਨਗੇ, ਉਹਨਾਂ ਨਾਲ ਪੂਰੀ ਮਦਦ ਕਰਾਂਗੇ। ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਮੂਹ ਟੀਮ ਦੇ ਨਾਲ, ਸਾਡੇ NRI ਵੀਰ ਪਹੁੰਚੇ ਨੇ, ਸੁਰਿੰਦਰ ਚੁੰਬਰ ਜੀ, ਪੰਮਾ ਬਖਲੌਰੀ ਜੀ, ਬਹੁਤ ਵਧੀਆ ਗੀਤਕਾਰ ਨੇ, ਜਿਨ੍ਹਾਂ ਨੇ ਵਰਲਡ ਦੇ ਵਿੱਚ ਬਖਲੌਰ ਦਾ ਨਾਮ ਰੋਸ਼ਨ ਕੀਤਾ। ਇੱਥੇ ਪਹੁੰਚਣ ਤੇ ਸਾਡੇ ਮੁੱਖ ਅਧਿਆਪਕ ਜੀ ਨੇ ਸਾਨੂੰ ਇੱਕ ਡਿਮਾਂਡ ਰੱਖੀ ਸੀ ਵੀ ਸਾਡਾ ਬੱਚਿਆਂ ਨੂੰ ਪਾਣੀ ਪੀਣ ਦੇ ਲਈ ਥੋੜ੍ਹੀ ਦਿੱਕਤ ਆਉਂਦੀ ਆ, ਵਾਟਰ ਕੂਲਰ ਖਰਾਬ ਹੈ। ਅਸੀਂ ਅੱਜ ਹੀ ਇਹਨਾਂ ਨੂੰ ਗਾਰੰਟੀ ਦੇ ਚੱਲੇ ਹਾਂ ਵੀ ਤੁਹਾਡਾ ਜਿਹੜਾ ਇਹ ਵਾਟਰ ਕੂਲਰ ਵੀ ਡਾਕਟਰ ਅੰਬੇਡਕਰ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਨਵਾਂ ਰਖਵਾ ਦੇਵਾਂਗੇ। ਅਗਰ ਪ੍ਰਾਇਮਰੀ ਸਕੂਲ ਨਾਲ ਵਾਅਦਾ ਕਰਦੇ ਹਾਂ, ਸਾਡੇ ਮਾਸਟਰ ਜੀ ਹੁਣੀਂ ਦੱਸਿਆ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਸਟਾਫ ਦੀ ਘਾਟ ਹੈ, ਕਿਉਂਕਿ ਪ੍ਰਾਇਮਰੀ ਸਕੂਲ ਤਾਂ ਸਾਡੀ ਨੀਂਹ ਆ। ਜੇਕਰ ਨੀਂਹ ਕਮਜ਼ੋਰ ਰਹਿ ਗਈ ਤੇ ਉਹ ਮੰਜ਼ਿਲ ਕਮਜ਼ੋਰ ਰਹਿ ਜਾਂਦੀ ਆ, ਮੰਜ਼ਿਲ ਪੂਰੀ ਬਣਦੀ ਨਹੀਂ ਗੀ। ਅਸੀਂ ਮਾਸਟਰ ਜੀ ਨੂੰ ਵਿਸ਼ਵਾਸ ਦਵਾਤਾ, ਬੱਚਿਆਂ ਨੂੰ ਵਧੀਆ ਪੜ੍ਹਾਇਆ ਜਾਵੇ ਤੇ ਸਟਾਫ ਜੇਕਰ ਇੱਕ ਟੀਚਰ ਨਾਲ ਸਰਦਾ, ਇੱਕ ਟੀਚਰ ਰੱਖਿਆ ਜਾਵੇ, ਜੇਕਰ ਦੋ ਟੀਚਰਾਂ ਨਾਲ ਸਰਦਾ ਤੇ ਦੋ ਟੀਚਰ ਵੀ ਸਾਡੇ ਵੱਲੋਂ ਆਫਰ ਹੈ। ਮਤਲਬ ਸਾਨੂੰ ਆਊਟਪੁੱਟ ਮਾਸਟਰ ਜੀ ਚਾਹੀਦੀ ਹੈ ਤੇ ਸਾਡੇ ਵੱਲੋਂ ਪੂਰਾ ਸਹਿਯੋਗ ਹੈ। ਅਗਰ ਹੋਰ ਕਿਸੇ ਚੀਜ਼ ਦੀ ਲੋੜ ਹੈ ਤੇ ਉਹ ਵੀ ਸਾਡੇ ਮਾਸਟਰ ਮੱਖਣ ਜੀ ਨਾਲ ਸੰਪਰਕ ਕਰ ਲੈਣ ਤੇ ਅਸੀਂ ਉਹ ਵੀ ਪੂਰਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਔਰ ਇਹ ਵੀ ਕਾਪੀਆਂ ਸ਼੍ਰੀ ਜਨਕਰਾਜ ਸੁਪੁੱਤਰ ਸ਼੍ਰੀ ਜੀਤ ਰਾਮ ਇਟਲੀ, ਉਹਨਾਂ ਨੇ ਕਿਤਾਬਾਂ ਕਾਪੀਆਂ ਭੇਜੀਆਂ ਆ ਔਰ ਇੰਟਰਸਟ ਪੂਰਾ ਲੈ ਕੇ, ਦਿਲਚਸਪੀ ਲੈ ਕੇ ਇਹ ਭੋਗਪੁਰ ਤੋਂ ਕਾਪੀਆਂ ਛਪਾਈਆਂ ਨਿੱਜੀ ਤੌਰ ਤੇ, ਇੱਦਾਂ ਨਹੀਂ ਲੋਕਲ ਨਹੀਂ ਖਰੀਦੀਆਂ, ਤਾਂ ਕਿ ਇੱਕ ਬਾਬਾ ਸਾਹਿਬ ਦਾ ਜਿਹੜਾ ਮੈਸੇਜ ਆ ਬੱਚੇ ਤੱਕ ਜਾਵੇ। ਕਿਤਾਬਾਂ ਪੜ੍ਹਨੀਆਂ ਗਿਆਨ ਨਹੀਂ ਹੈਗਾ ਵੀ ਇੱਕ 10ਵੀਂ ਪਾਸ ਕਰ ਲਈ, ਬੀਏ ਪਾਸ ਕਰ ਲਈ, ਸਿਰ ਤੇ ਕਿਤਾਬਾਂ ਰੱਖ ਲਈਆਂ, ਉਹ ਗਿਆਨ ਨਹੀਂ ਹੈ। ਗਿਆਨ ਹੈਗਾ ਵੀ ਕਿਸੇ ਚੀਜ਼ ਦੀ ਸਮਝ ਆ ਜਾਣੀ, ਤੁਹਾਡੇ ਵਿਵਹਾਰ ਵਿੱਚ ਫਰਕ ਆ ਜਾਣਾ, ਤੁਹਾਡੀ ਬੋਲਚਾਲ ਵਿੱਚ ਫਰਕ ਆ ਜਾਣਾ, ਤੁਹਾਨੂੰ ਉੱਠਣ ਬੈਠਣ ਦਾ ਪਤਾ ਲੱਗ ਜਾਣਾ, ਤੁਹਾਡੀ ਭਾਸ਼ਾ ਸ਼ੈਲੀ ਵਿੱਚ ਫਰਕ ਆ ਜਾਣਾ, ਕਿਸੇ ਨਾਲ ਡੀਲਿੰਗ ਕਿੱਦਾਂ ਕਰਨੀ ਆ, ਕਿੱਦਾਂ ਖਾਣਾ ਕਿੱਦਾਂ ਪਰੋਸਣਾ ਆ, ਆਏ ਗਏ ਨੂੰ ਕਿੱਦਾਂ ਰਿਸਪੈਕਟ ਦੇਣੀ ਆ। ਜੇ ਤੁਹਾਡੇ ਬਿਹੇਵ ਵਿੱਚ ਚੇਂਜ ਆ ਗਈ, ਤੁਹਾਡੀਆਂ ਹੈਬਿਟਸ, ਤੁਹਾਡੀਆਂ ਆਦਤਾਂ ਬਦਲ ਗਈਆਂ, ਤੁਹਾਨੂੰ ਗੱਲ ਕਰਨ ਦਾ ਤਰੀਕਾ ਆ ਗਿਆ, ਤੁਹਾਨੂੰ ਰਹਿਣ ਸਹਿਣ ਦਾ ਤਰੀਕਾ ਆ ਗਿਆ, ਤੁਹਾਨੂੰ ਜੀਵਨ ਜਾਂਚ ਆ ਗਈ, ਤਾਂ ਫਿਰ ਸਮਝੋ ਫਿਰ ਤੁਹਾਡੀ ਪੜ੍ਹਾਈ ਹੋ ਗਈ, ਫਿਰ ਤੁਹਾਡਾ ਫੇਰ ਆ ਗਿਆਨ ਸ਼ੇਰਨੀ ਦਾ ਦੁੱਧ ਫਿਰ ਬਣਦਾ, ਜਦੋਂ ਆਪਾਂ ਇਹ ਸਾਰੀ ਇਹ ਚੀਜ਼ ਕਰ ਲੈਂਦੇ, ਠੀਕ ਹੈ।
ਸਾਡੀ ਸੁਸਾਇਟੀ ਵੱਲੋਂ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸੁਸਾਇਟੀ ਵੱਲੋਂ ਸਰਕਾਰ ਨੂੰ ਬੇਨਤੀ ਹੈ ਜੀ, ਸਿੱਖਿਆ ਵਿਭਾਗ ਨੂੰ ਖਾਸ ਕਰਕੇ, ਕਿ ਸਾਡੇ ਪ੍ਰਾਇਮਰੀ ਸਕੂਲ ਦੇ ਟੀਚਰ ਪੂਰੇ ਕੀਤੇ ਜਾਣ। ਬੱਚਿਆਂ ਦੇ ਪੜ੍ਹਾਈ ਦਾ ਬਹੁਤ ਨੁਕਸਾਨ ਹੋ ਰਿਹਾ ਜੀ। ਅਸੀਂ ਆਪਣੀ ਸੁਸਾਇਟੀ ਵੱਲੋਂ ਬਕਾਇਦਾ ਦੋ ਟੀਚਰ ਬਾਬਾ ਸਾਹਿਬ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਬਕਾਇਦਾ ਰੱਖੇ ਹੋਏ, ਜਿਹਨਾਂ ਦਾ ਖਰਚਾ ਸਾਡੀ ਸੁਸਾਇਟੀ ਦੇ ਰਹੀ ਹੈ। ਬਾਕੀ ਅਸੀਂ ਸਿੱਖਿਆ ਵਿਭਾਗ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਟੀਚਰਾਂ ਦੀ ਘਾਟ ਪੂਰੀ ਕੀਤੀ ਜਾਵੇ, ਡੈਪੂਟੇਸ਼ਨ ਤੇ ਕੋਈ ਵੀ ਟੀਚਰ ਨਾ ਭੇਜਿਆ ਜਾਵੇ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ ਜੀ। ਸਰਕਾਰ ਨੂੰ ਬੇਨਤੀ ਹੈ ਜੀ, ਖਾਸ ਕਰਕੇ ਸਿੱਖਿਆ ਵਿਭਾਗ ਨੂੰ, ਜਲਦੀ ਜਲਦੀ ਟੀਚਰਾਂ ਦੀ ਘਾਟ ਪੂਰੀ ਕੀਤੀ ਜਾਵੇ। ਧੰਨਵਾਦ ਜੀ।